ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਸਰਬਣ ਕਰੋ ਜੀ। ਅੱਜ ਆਪਾਂ ਸਰਬਣ ਕਰਾਂਗੇ ਜੀ ਗੁਰੂ ਜੀ ਦੀ ਬਰਾਤ ਦਾ ਢੁਕਾ। ਇੱਧਰ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਗੁਰੂ ਜੀ ਦੀ ਬਰਾਤ ਸਮੇਤ ਗੁਰੂ ਕੇ ਲਾਹੌਰ ਤੋਂ ਅੱਧ ਕੋਹ ਦੀ ਦੂਰੀ ਤੇ ਠਹਿਰ ਗਏ। ਲਾਗੀਆਂ ਨੇ ਲਾਗ ਲੈਣ ਦੇ ਚਾਅ ਵਿੱਚ ਸਾਰੀ ਤਿਆਰੀ ਕੀਤੀ ਹੋਈ ਸੀ। ਜਿਹੜੇ ਬਜ਼ੁਰਗ ਮਸੰਦ ਸਨ, ਉਹਨਾਂ ਨੂੰ ਬੁਲਾ ਕੇ ਥੈਲੀਆਂ ਵਿੱਚ ਧਨ ਪਾ ਕੇ ਦੇ ਦਿੱਤਾ ਅਤੇ ਕਿਹਾ, ਧਨ ਦੀ ਇਸ ਤਰ੍ਹਾਂ ਵੱਡੀ ਵਰਖਾ ਕਰਦੇ ਚੱਲੋ ਜਿਵੇਂ ਬੱਦਲ ਚੜ੍ਹ ਕੇ ਜਲ ਦੀਆਂ ਬੂੰਦਾਂ ਦੀ ਵਰਖਾ ਕਰਦਾ ਹੈ। ਜਦ ਇਹ ਸੁਣਿਆ ਕਿ ਉਹ ਕੁੜੀ ਵਾਲੇ ਅੱਗੋਂ ਲੈਣ ਵਾਸਤੇ ਆ ਗਏ ਹਨ, ਤਾਂ ਵਾਜਿਆਂ ਦੇ ਵੱਜਣ ਦੀ ਵੱਡੀ ਧੁਨੀ ਉੱਠੀ। ਉਸ ਵੇਲੇ ਇੱਧਰੋਂ ਮਾਮਾ ਕਿਰਪਾਲ ਚੰਦ ਜੀ ਵੀ ਮਿਲਣੀ ਵਾਸਤੇ ਸੁਚੇਤ ਹੋ ਕੇ ਉਹਨਾਂ ਦੇ ਕੋਲ ਆ ਗਏ। ਤਦ ਅੱਗੇ ਝੰਡੇ ਝੂਲਦੇ ਜਾ ਰਹੇ ਸਨ, ਜਿਨ੍ਹਾਂ ਨੂੰ ਕਈ ਤਰ੍ਹਾਂ ਦੇ ਰੰਗਾਂ ਦੀ ਜਰੀ ਲੱਗੀ ਹੋਈ ਸੀ। ਦਸਾਂ ਦਿਸ਼ਾਵਾਂ ਭਾਵ ਸਾਰੇ ਪਾਸਿਆਂ ਤੋਂ ਇਸ ਤਰ੍ਹਾਂ ਮੇਲ ਮਿਲਾਪ ਕੀਤਾ ਗਿਆ ਜਿਵੇਂ ਵੱਡੇ ਬੱਦਲ ਗਰਜ-ਗਰਜ ਕੇ ਮਿਲ ਰਹੇ ਹੋਣ। ਉਹ ਸਵਾਰੀਆਂ ਵਾਹਨ ਭਜਾਉਂਦੇ ਅਤੇ ਬਾਹਾਂ ਹੁਲਾਰਦੇ ਹੋਏ ਆਪਸ ਵਿੱਚ ਮਿਲਦੇ ਅਤੇ ਇਸ ਤਰ੍ਹਾਂ ਆਨੰਦ ਪ੍ਰਾਪਤ ਕਰਦੇ ਜਿਵੇਂ ਆਨੰਦ ਦੀਆਂ ਦੋ ਨਦੀਆਂ ਦਾ ਉਮੰਡ ਕੇ ਮਿਲਾਪ ਹੁੰਦਾ ਹੈ। ਉਹਨਾਂ ਦੇ ਅੰਗਾਂ ਵਿੱਚ ਵੀ ਉਸੇ ਤਰ੍ਹਾਂ ਦਾ ਹੀ ਚਾਅ ਭਰਿਆ ਹੋਇਆ ਸੀ। ਗੁਰੂ ਜੀ ਅੱਗੇ ਕੁੜੀ ਵਾਲੇ ਸਾਰੀਆਂ ਵਸਤੂਆਂ ਰੱਖ ਕੇ ਚਿੱਤ ਵਿੱਚ ਚਾਈਂ-ਚਾਈਂ ਸਾਰੇ ਗੁਰੂ ਜੀ ਦੇ ਪੈਰੀਂ ਪਏ। ਫਿਰ ਸਾਰਿਆਂ ਨੇ ਹੱਥ ਜੋੜ ਕੇ ਬਹੁਤ ਬੇਨਤੀਆਂ ਕੀਤੀਆਂ, ਅਸੀਂ ਛੋਟਿਆਂ ਤੋਂ ਛੋਟੇ ਹਾਂ, ਤੁਸੀਂ ਵੱਡਿਆਂ ਤੋਂ ਵੱਡੇ ਹੋ। ਆਪਣੇ ਸੇਵਕ ਜਾਣ ਕੇ ਸਾਡੀ ਇੱਜ਼ਤ ਰੱਖ ਲਵੋ, ਸਾਡੀ ਇੱਛਾ ਪੂਰੀ ਕਰਕੇ ਹੁਣ ਤੁਸੀਂ ਕਿਰਪਾ ਕਰ ਦਿੱਤੀ ਹੈ। ਬ੍ਰਾਹਮਣ ਦਇਆ ਰਾਮ ਨੇ ਤਦ ਮਾਮਾ ਕਿਰਪਾਲ ਚੰਦ ਨੂੰ ਪ੍ਰੇਰਦੇ ਹੋਏ ਕਿਹਾ, ਗੁਰੂ ਜੀ ਦੇ ਸਹੁਰੇ ਨਾਲ ਬਹੁਤ ਹੀ ਪ੍ਰਸੰਨਤਾ ਸਹਿਤ ਮਿਲਣੀ ਕਰੋ। ਗੁਰੂ ਜੀ ਦੇ ਸਹੁਰੇ ਨੇ ਮਾਮਾ ਕਿਰਪਾਲ ਚੰਦ ਨੂੰ ਖੁਸ਼ ਹੋ ਕੇ ਸੁੰਦਰ ਬਸਤਰ ਅਤੇ ਇੱਕ ਘੋੜਾ ਦਿੱਤਾ। ਫਿਰ ਦੋਵੇਂ ਮਨ ਵਿੱਚ ਖੁਸ਼ੀ ਧਾਰਨ ਕਰਕੇ ਗਲੇ ਮਿਲੇ। ਗੁਰੂ ਜੀ ਨੇ ਉਹਨਾਂ ਦਾ ਆਦਰ ਕਰਦੇ ਹੋਏ ਉਹਨਾਂ ਦੇ ਪਕਵਾਨ ਭੋਜਨ ਲੈ ਲਿਆ, ਫਿਰ ਸਾਰਿਆਂ ਵਿੱਚ ਵੰਡ ਦਿੱਤਾ। ਉਹਨਾਂ ਦੇ ਨਾਲ ਜਿਵੇਂ ਹੀ ਵੀ ਉਚਿਤ ਸੀ, ਉਸ ਅਨੁਸਾਰ ਰਸਮਾਂ ਕਰਕੇ ਫਿਰ ਮਾਲਕ ਗੁਰੂ ਜੀ ਨੇ ਬਰਾਤ ਦਾ ਢੁਕਾਅ ਕਰਨਾ ਚਾਹਿਆ।